ਲੈ ਕੇ ਕਲਗੀ ਥਰ ਤੋਂ ਥੱਪੜਾ ਹੋ, ਇਹ ਜਿਹੜੇ ਅੱਜ ਕੱਲ੍ਹ ਜਿਹੜੇ ਕਲਾਕਾਰ ਆਏ, ਦੋ ਤਿੰਨ ਦਿਨ ਲੋਕ ਸੁਣਦੇ ਇਹਨਾਂ ਨੂੰ, ਇਸ ਤੋਂ ਵੱਧ ਸੁਣਦਾ ਕੋਈ ਨਹੀਂ। ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਹੋ ਮੁਖੋਂ ਸਤਨਾਮ ਬੋਲਦਾ, ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਹੋ ਮੁਖੋਂ ਸਤਨਾਮ ਬੋਲਦਾ। ਇਹ ਮੇਰਾ ਸ਼ੌਂਕ ਆ। ਹੁਣ ਮੈਂ ਇੱਥੇ ਵੀ ਮਤਲਬ ਸੋਲਾਂ ਸੋਲਾਂ ਘੰਟੇ ਡਿਊਟੀ ਮੈਂ ਉਰੇ ਕਰਦਾ ਸੋਲਾਂ ਤੱਕ, ਜਿਵੇਂ ਹੁਣ ਸੋਲਾਂ ਘੰਟੇ ਦੋ ਤੋਂ ਲੈ ਕੇ ਸਵੇਰ ਦੇ ਛੇ ਤੱਕ ਮੈਂ ਡਬਲ ਡਿਊਟੀ ਵੀ ਇੱਥੇ ਕਰਦਾ।
ਲਗਾਤਾਰ। ਹਾਂ, ਅੱਕਦਾ ਥੱਕਦਾ ਨਹੀਂ ਸਰੀਰ।
ਨਾ ਜੀ ਕੋਈ, ਮੈਂ ਕਹਿੰਦਾ ਪਤਾ ਨਹੀਂ ਲੱਗਦਾ। ਰੱਬਾ ਦੇਵ ਕਰੇ ਜੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ।
ਸਾਰਾ ਦਿਨ ਇੱਥੇ ਖੜੇ ਰਹਿੰਦੇ ਆ, ਗਰਮੀ 'ਚ ਖੜੇ ਰਹਿੰਦੇ ਆ, ਪਰ ਪਰ ਗਾਉਣ ਵਾਲਾ ਕੀੜਾ ਹਜੇ ਵੀ ਉਵੇਂ ਹੀ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਬੜੀ ਗੱਲ
ਹੁਣ ਵਾਲੇ ਕਲਾਕਾਰਾਂ ਦੀ ਤੁਹਾਨੂੰ ਕੀ ਲੱਗਦਾ, ਜ਼ਮੀਰ ਜਾਗਦੀ ਆ ਕਿ ਮਰ ਗਈ?
ਇਹਨਾਂ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ। ਹੁਣ ਜਿਵੇਂ ਗੰਦੇ ਮੰਦੇ ਗੀਤ ਆ, ਇਹ ਘਰ 'ਚ ਆਪਾਂ ਸੁਣ ਨਹੀਂ ਸਕਦੇ। ਬਿਲਕੁਲ। kuldeep manak ਦੀ ਮੈਂ ਜੇ ਸੁਣਿਆ, ਮੈਨੂੰ ਸੁਣਿਆ ਤੇ ਤੁਹਾਡੇ ਮੈਂ ਮੈਂ ਮੂੰਹ ਜ਼ਬਾਨੀ ਤੁਹਾਨੂੰ ਸੁਣਾ ਦਿੱਤਾ।
ਹਾਂ।
ਜੇ ਸੁਣਿਆ ਉਹਨਾਂ ਨੂੰ, ਉਹ ਚੰਗੇ ਸੀਗੇ ਨਾ। ਹਰ ਇਨਸਾਨ 'ਤੇ ਕਰੰਟ ਹੁੰਦਾ, ਉਹਨੂੰ ਜਗਾਉਣਾ ਉਹਦਾ ਕੰਮ ਆ।
ਸੋ ਦੋਸਤੋ, ਸੋਸ਼ਲ ਮੀਡੀਆ ਦੇ ਨਾਲ ਤੁਸੀਂ ਹਰ ਵੇਲੇ ਜੁੜੇ ਰਹਿੰਦੇ ਹੋ। ਸੋਸ਼ਲ ਮੀਡੀਆ ਤੇ ਉਹਨਾਂ ਚੀਜ਼ਾਂ ਨੂੰ ਤਾਂ ਬਹੁਤ ਪ੍ਰਮੋਟ ਕਰਦੇ ਹੋ, ਨੰਗੇ ਨਾਚਾਂ ਨੂੰ ਬਹੁਤ ਪ੍ਰਮੋਟ ਕਰਦੇ ਹੋ, ਬੇਸੁਰਿਆਂ ਨੂੰ ਬਹੁਤ ਪ੍ਰਮੋਟ ਕਰਦੇ ਹੋ। ਅੱਜ ਇੱਕ ਸ਼ਖਸ ਨੂੰ ਪ੍ਰਮੋਟ ਕਰ ਦਿਓ, ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਐਸੀ ਉਮਰ 'ਚ ਜਾ ਕੇ ਗਾਣਾ ਨਹੀਂ ਛੱਡਿਆ, ਮਿਹਨਤ ਕਰਦੇ ਨੇ। ਉਹਨਾਂ ਦੇ ਚਾਹੇ ਸੂਟ ਬੂਟ ਨਹੀਂ ਪਾਇਆ, ਚਾਹੇ ਉਹ ਸਟੇਜਾਂ 'ਤੇ ਪਰਫਾਰਮ ਨਹੀਂ ਕਰਦੇ, ਪਰ ਅੰਦਰ ਕਲਾ ਪਰਮਾਤਮਾ ਦੀ ਐਸੀ ਬਖਸ਼ਿਸ਼ ਆ। ਸਾਡੇ ਨਾਲ ਅੱਜ ਹੋਣਗੇ ਬਾਈ gurmeet singh ਜੀ, ਜਿਨ੍ਹਾਂ ਦੇ ਸਿਕਿਉਰਟੀ ਗਾਰਡ ਦੀ ਵਰਦੀ ਪਾਈ ਆ, ਗਲਾ ਪਰਮਾਤਮਾ ਨੇ ਐਸਾ ਦਿੱਤਾ, ਪ੍ਰਸੰਗ ਇੰਨੇ ਸੋਹਣੇ ਯਾਦ ਨੇ ਕਿ ਅੱਜ ਵਾਲੇ ਕਲਾਕਾਰ ਸਾਰੇ ਉਹਨਾਂ ਦੇ ਸਾਹਮਣੇ ਜ਼ੀਰੋ ਆ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਠੀਕ ਠਾਕ ਹੋ?
ਹਾਂ ਜੀ, ਬਿਲਕੁਲ ਸਾਰੀ ਵਧੀਆ।
ਪਟਿਆਲੇ 'ਚ ਕਹਿੰਦੇ ਵੀ ਸਾਰਿਆਂ ਨੂੰ ਪਤਾ ਵੀ ਜਦੋਂ gurmeet singh ਕੋਈ ਪ੍ਰਸੰਗ ਸੁਣਾਉਂਦਾ ਤੇ ਜਿਹੜੀ ਸ਼ੁਰੂਆਤ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਤੋਂ ਕਰਦਾ।
ਹਾਂ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਇਹਨਾਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ ਆਪਾਂ ਨੂੰ।
ਬਿਲਕੁਲ।
ਹੈ ਜੀ। ਅਸੀਂ ਇੱਕੀ ਦੇ ਦੋ ਹਜ਼ਾਰ ਇੱਕੀ ਦੇ ਵਿੱਚ ਦਿੱਲੀ ਮੋਰਚੇ ਦੀ ਮੈਂ ਉੱਥੇ ਇੱਕ ਸਾਲ ਲਾਇਆ ਅਤੇ ਉੱਥੇ ਮੈਂ ਜ਼ਿਆਦਾਤਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਅਤੇ ਹੋਰ ਜਿੰਨੀਆਂ ਵਾਰਾਂ ਵੀ ਵੱਧ ਤੋਂ ਵੱਧ ਮੈਂ ਧਾਰਮਿਕ ਗਾਈਆਂ ਅਤੇ ਉੱਥੇ ਮੈਂ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਮੈਂ ਸਾਲ ਲਾ ਕੇ ਆਇਆ।
ਹੂੰ। ਹਾਂ ਹਾਂ।
ਅਤੇ ਉਹਨਾਂ ਦੇ ਵਿੱਚੋਂ ਜੋ ਕੁਛ ਮੈਂ ਸੁਣਾਉਂਦਾ ਰਿਹਾ ਉੱਥੇ, ਹੁਣ ਵੀ ਮੈਂ ਜਾਂਦਾ ਸ਼ੰਭੂ ਬਾਰਡਰ 'ਤੇ ਮੈਂ ਜਾਈ ਜਾ ਰਿਹਾ, ਉੱਥੇ ਵੀ ਮੈਂ ਮਤਲਬ ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਨਾਲ ਹੋ ਜਿੰਨਾ ਵੀ ਹਾਂ ਵੱਧ ਤੋਂ ਵੱਧ ਮੈਂ ਯੋਗਦਾਨ ਪਾ ਰਿਹਾ।
ਹੂੰ। ਖੜਦੇ ਆ। ਵਾਰ ਸੁਣਾਓ ਜੀ ਸਾਡੇ ਦਰਸ਼ਕਾਂ ਨੂੰ।
ਆਪਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਸ਼ੁਰੂ ਕਰਦੇ ਹਾਂ ਅਤੇ ਦੋ ਤਿੰਨ ਇਕੱਠੇ ਹੀ।
ਬਿਲਕੁਲ ਜੀ। ਭਾਈ ਮੱਤੀ ਦਾ
ਲੈ ਕੇ ਕਲਗੀ ਥਰ ਤੋਂ ਥਾਪੜਾ ਹੋ, ਕੋਈ ਦਿਨ ਖੇਡ ਲੈ ਬਈ ਮੌਜਾਂ ਮਾਰ ਲੈ, ਤੈਂ ਭੱਜ ਜਾਣਾ ਓਏ ਕੰਗਣਾ ਕੱਚ ਦਿਆ।
ਆਏ ਹੈ
ਲੈ ਕੇ ਕਲਗੀ ਧਰ ਤੋਂ ਥਾਪੜਾ ਬਈ ਦਿੱਤਾ ਚਰਨੀ ਸੀਸ ਨਵਾ, ਬੰਦਾ ਸਿੰਘ ਬਹਾਦਰ ਬਣ ਗਿਆ ਵੀ ਲਿਆ ਮਾਧੋ ਨਾ ਬਦਲਾ। ਉਹਦੇ ਥਰ ਥਰ ਡੌਲੇ ਫੜਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ।
ਆਏ ਹੈ
ਸੱਜਾ ਹੱਥ ਗਿਆ ਤਲਵਾਰ ਤੇ, ਹੋ ਸੱਜਾ ਹੱਥ ਗਿਆ ਤਲਵਾਰ ਤੇ, ਬਈ ਦਿੱਤਾ ਜਾਂ ਮੁੱਛਾਂ ਨੂੰ ਤਾ। ਓਹੋ ਤੁਰ ਪਿਆ ਬਲ ਸਰਹੰਦ ਦੇ, ਬਈ ਰਹੇ ਤੇਗ ਦਗਾਰੇ ਲਾ। ਸ੍ਰੀ ਸਾਹਿਬ ਦੇ ਖੰਡੇ ਚਮਕਦੇ, ਹੋ ਜਾਵੇ ਕਰਦਾ ਸਭ ਫਨਾ। ਮੁਗਲਾਂ ਦੇ ਸੱਥਰ ਲੱਗ ਗਏ, ਮੁਗਲਾਂ ਦੇ ਸੱਥਰ ਲੱਗ ਗਏ, ਹੋ ਰਹੀਆਂ ਤੇਗਾਂ ਸਿਰਾਂ ਨੂੰ ਖਾ।
ਆਏ ਹੈ
ਮੁੱਖੋਂ ਬੋਲੇ ਸੋ ਨਿਹਾਲ ਦੇ, ਬਈ ਮੁੱਖੋਂ ਬੋਲੇ ਸੋ ਨਿਹਾਲ ਦੇ, ਸਿੰਘ ਰਹੇ ਜਕਾਰੇ ਲਾ।
ਜਕਾਰੇ ਲਾ।
ਪਈਆਂ ਭੱਜਣਾ ਖਾਨ ਵਜੀਦ ਨੂੰ, ਹੋ ਗਿਆ ਸੁੱਚਾ ਨੰਦ ਖਬਰਾ।
ਆਏ ਹੈ
ਸੂਬਾ ਕੰਬ ਗਿਆ ਸਰਹੰਦ ਦਾ, ਹੋ ਸੂਬਾ ਕੰਬ ਗਿਆ ਸਰਹੰਦ ਦਾ, ਬਈ ਗਈ ਜਾਨ ਮੁੱਠੀ ਦੇ ਵਿੱਚ ਆ, ਹੋ ਗਈ ਜਾਨ ਮੁੱਠੀ ਦੇ ਵਿੱਚ ਆ। ਹੋਏ ਅੱਜ ਬੰਦੇ ਸਰਹੰਦ ਦੀ ਵੀ ਦਿੱਤੀ ਇੱਟ ਨਾਲ ਇੱਟ ਖੜਕਾ।
ਆਏ ਹੈ
ਉਹਨੇ ਦੇਵ ਥਰੀਕੇ ਵਾਲਿਆ, ਹੋ ਦਿੱਤਾ ਕਿਲਾ ਹੰਕਾਰ ਦਾ ਠਾ।
ਵਾਲਿਆ ਹੰਕਾਰ ਦਾ ਢਾ
ਰਹਿਮਤਾਂ ਓਏ ਬੰਦਿਆ ਤੇਰੀਆਂ, ਜੱਗ ਉੱਤੇ ਰਹਿਮਤਾਂ ਓਏ ਮਰਦਾ ਤੇਰੀਆਂ।
ਤੇਰੀਆਂ ਤੇਰੀਆਂ।
ਹਾਂ ਜੀ ਹਾਂ, ਵਾਰਾਂ ਸੁਣਿਆ ਜਾ ਹਾਂ।
ਹਾਂ, ਵਾਹ।
ਪੌਰਾ ਝਿਜਕੀ ਨਾ ਡਰੀ, ਪੌਰਾ ਝਿਜਕੀ ਨਾ ਡਰੀ, ਰੱਖ ਪੱਕਰਾ ਇਰਾਦਾ।
ਹਾਏ
ਪੌਰਾ ਝਿਜਕੀ ਨਾ ਡਰੀ, ਰੱਖ ਪੱਕਰਾ ਇਰਾਦਾ। ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ, ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ।
ਘੱਟ ਵੱਧ ਕੇ ਨਾ ਲਾਈ, ਬੰਦ ਛੱਡ ਕੇ ਨਾ ਜਾਈ ਵੇ, ਘੱਟ ਵੱਧ ਕੇ ਨਾ ਲਾਈ, ਬੰਦ ਛੱਡ ਕੇ ਨਾ ਜਾਈ।
ਓਏ ਹੋਏ,
ਵੇਖੀ ਮਣੀ ਸਿੰਘ ਉੱਤੇ ਪੋਰਾ ਤਰਸ ਨਾ ਖਾਈ, ਵੇਖੀ ਮਣੀ ਸਿੰਘ ਉੱਤੇ ਪੋਰਾ ਤਰਸ ਨਾ ਖਾਈ।
ਹਾਂ ਹਾਂ
ਮੈਂ ਵੀ ਸੀ ਨਹੀਂਓ ਕਹਿੰਦਾ ਤੇਰੇ ਨਾਲ ਰਿਹਾ ਵਾਦਾ, ਮੈਂ ਵੀ ਸੀ ਨਹੀਂਓ ਕਹਿੰਦਾ ਰੱਖ ਪੱਕਰਾ ਇਰਾਦਾ।
ਹਾਂ ਹਾਂ,
ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ, ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ।
ਵਾਹ
ਮੈਂ ਵੀ ਹੱਸਦਾ ਰਹੂੰ ਤੇਰੇ ਪੱਖ ਦਾ ਰਹੂੰ ਵੇ, ਮੈਂ ਵੀ ਹੱਸਦਾ ਰਹੂੰ ਤੇਰੇ ਪੱਖ ਦਾ ਰਹੂੰ।
ਵਾਹ,
ਤੇਰਾ ਬਾਰ ਵੇ ਜਲਾਦਾ ਹੱਸ ਹੱਸ ਕੇ ਸਹੂੰ, ਤੇਰਾ ਬਾਰ ਵੇ ਜਲਾਦਾ ਹੱਸ ਹੱਸ ਕੇ ਸਹੂੰ। ਜਿਹੜਾ ਸਿਦਕੋਂ ਨਾ ਡੋਲੇ ਹੁੰਦਾ ਉਹ ਬੜ ਭਾਗਾ, ਜਿਹੜਾ ਸਿਦਕੋਂ ਨਾ ਡੋਲੇ ਹੁੰਦਾ ਉਹ ਬੜ ਭਾਗਾ।
ਹਾਂ ਹਾਂ,
ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ, ਮੇਰਾ ਰੀਝ ਨਾਲ ਕੱਟੀ ਬੰਦ ਬੰਦ ਵੇ ਜਲਾਦਾ ਵੇ।
ਬੰਦ, ਹਾਏ ਹਾਏ
ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਹੋ ਮੁਖੋਂ ਸਤਨਾਮ ਬੋਲਦਾ।
ਹਾਏ, ਮੁੱਖ, ਵਾਹ,
ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਹੋ ਮੁਖੋਂ ਸਤਨਾਮ ਬੋਲਦਾ।
ਪਿਆਰਾ, ਵਾਹ
ਆਰਾ ਖਿੱਚਦਾ ਦੋ ਫਾੜ ਹੈ ਸਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ।
ਵਾਹ,
ਆਰਾ ਖਿੱਚਦਾ ਦੋ ਫਾੜ ਹੈ ਸਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਡੋਲ ਗਿਆ ਸੀ ਮੁਗਲ ਹਥਿਆਰਾ, ਡੋਲ ਗਿਆ ਸੀ ਮੁਗਲ ਹਥਿਆਰਾ, ਹੋ ਮੁਖੋਂ ਸਤਨਾਮ ਬੋਲਦਾ।
ਹਾਏ ਹਾਏ, ਕਿਆ ਬਾਤ,
ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਹੋ ਮੁਖੋਂ ਸਤਨਾਮ ਬੋਲਦਾ।
ਗੁਰੂ ਦਾ ਪਿਆਰਾ,
ਆਰਾ ਖਿੱਚਦਾ ਜਲਾਲ ਸੋ ਵੀ ਡੋਲਿਆ, ਮੁਖੋਂ ਗੱਜ ਕੇ ਸੀ ਮਤੀ ਦਾਸ ਬੋਲਿਆ।
ਹਾਏ ਹਾਏ, ਬੋਲੇ,
ਆਰਾ ਖਿੱਚਦਾ ਜਲਾਲ ਸੋ ਡੋਲਿਆ, ਮੁਖੋਂ ਗੱਜ ਕੇ ਸੀ ਮਤੀ ਦਾਸ ਬੋਲਿਆ। ਮੇਰਾ ਨਿਭ ਜਾਵੇ ਸਿਦਕ ਪਿਆਰਾ, ਮੇਰਾ ਨਿਭ ਜਾਵੇ ਸਿਦਕ ਪਿਆਰਾ, ਹੋ ਮੁਖੋਂ ਸਤਨਾਮ ਬੋਲਦਾ।
ਹਾਏ
ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਹੋ ਮੁਖੋਂ ਸਤਨਾਮ ਬੋਲਦਾ।
ਹਾਏ
ਸਿੰਘ ਅੰਤ ਨੂੰ ਸ਼ਹੀਦੀ ਜਾਮ ਥੀ ਗਿਆ, ਫੇਰ ਮਰ ਕੇ ਥਰੀਕੇ ਵਾਲੇ ਜੀ ਗਿਆ।
ਹਾਏ, ਹੂੰ,
ਸਿੰਘ ਅੰਤ ਨੂੰ ਸ਼ਹੀਦੀ ਜਾਮ ਥੀ ਗਿਆ, ਫੇਰ ਮਰ ਕੇ ਥਰੀਕੇ ਵਾਲੇ ਜੀ ਗਿਆ।
ਹਾਂ,
ਗੁਣ ਗਾਉਂਦਾ ਹੈ ਦੇਵ ਜੱਗ ਸਾਰਾ, ਗੁਣ ਗਾਉਂਦਾ ਹੈ ਦੇਵ ਜੱਗ ਸਾਰਾ, ਹੋ ਮੁਖੋਂ ਸਤਨਾਮ ਬੋਲਦਾ। ਤਿੱਖਾ ਚੱਲਦਾ ਸੀਸੀ ਉੱਤੇ ਆਰਾ, ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਹੋ ਮੁਖੋਂ ਸਤਨਾਮ ਬੋਲਦਾ, ਬਈ ਮੁਖੋਂ ਸਤਨਾਮ ਬੋਲਦਾ ਵੇ।
ਵਾਹ।
ਸੋਹਣੇ ਐਡਵੈਰ ਦੀਆਂ ਗੱਲਾਂ ਸੂਰਮੇ ਨੂੰ ਕਹਿੰਦੇ ਗੁੱਸਾ ਆ ਗਿਆ।
ਹਾਂ।
ਸੋਹਣੇ ਐਡਵੈਰ ਦੀਆਂ ਗੱਲਾਂ ਸੂਰਮੇ ਨੂੰ ਕਹਿੰਦੇ ਗੁੱਸਾ ਆ ਗਿਆ। ਸ਼ੇਰ ਵਾਂਗ ਗੱਜਿਆ ਬੱਬਰ ਸ਼ੇਰ ਸੀ ਵੀ ਗੋਰਿਆਂ ਤੇ ਛਾ ਗਿਆ।
ਹਾਂ।
ਸੋਹਣੇ ਲਲਕਾਰਾ ਉੱਥੇ ਊਧਮ ਸਿਉਂ ਦਾ ਮੱਚੀ ਹਾਹਾਕਾਰ ਸੀ।
ਵਾਹ।
ਸੋਹਣੇ ਲਲਕਾਰਾ ਉੱਥੇ ਊਧਮ ਸਿਉਂ ਦਾ ਮੱਚੀ ਹਾਹਾਕਾਰ ਸੀ। ਸ਼ੇਰ ਮੂਹਰੇ ਭੱਜ ਨਿਕਲੀ ਵੀ ਜਿਵੇਂ ਕਹਿੰਦੇ ਗਿੱਦੜਾਂ ਦੀ ਡਾਰ ਸੀ। ਹੋ ਡੱਕਿਆ ਨਾ ਡੱਕ ਹੋਵੇ ਸਾਰੀ ਫੌਜ ਗੋਰਿਆਂ ਦੀ ਮੂਹਰੇ ਲਾ ਲਈ। ਬੁੱਚੜਾਂ ਦੀ ਟੋਲੀ ਜਿਹੜੀ ਕਹਿੰਦੇ ਸਿੱਕਾ ਹੁੰਦੀ ਸਿੱਧੇ ਰਾਹੇ ਪਾ ਲਈ। ਮੜੀਆਂ ਦੇ ਵਾਂਗੂ ਉਸ ਹਾਲ ਵਿੱਚ ਸੀ ਵੀ ਕਹਿੰਦੇ ਚੁੱਪ ਛਾ ਗਈ। ਮੜੀਆਂ ਦੇ ਵਾਂਗੂ ਉਸ ਹਾਲ ਵਿੱਚ ਸੀ ਵੀ ਕਹਿੰਦੇ ਚੁੱਪ ਛਾ ਗਈ। ਬਾਰੋ ਬਾਰੀ ਗੋਰੇ ਦੀ ਵੀ ਕਹਿੰਦੇ ਹੁਣ ਵਾਰੀ ਆ ਗਈ। ਦੇਰ ਨਾ ਲਗਾਈ ਉੱਥੇ ਸੂਰਮੇ ਨੇ ਕਿਤੇ ਕਹਿੰਦੇ ਤਿੰਨ ਫੈਰ ਸੀ। ਦੇਰ ਨਾ ਲਗਾਈ ਉੱਥੇ ਸੂਰਮੇ ਨੇ ਕਿਤੇ ਕਹਿੰਦੇ ਤਿੰਨ ਫੈਰ ਸੀ। ਗੋਲੀ ਲੱਗੀ ਗੇੜਾ ਖਾ ਕੇ ਡਿੱਗਿਆ ਵੀ ਝੱਟ ਉੱਥੇ ਅੜਵੈਰ ਸੀ। ਗੋਲੀ ਲੱਗੀ ਗੇੜਾ ਖਾ ਕੇ ਡਿੱਗਿਆ ਵੀ ਝੱਟ ਉੱਥੇ ਅੜਵੈਰ ਸੀ। ਦਊਗਾ ਗਵਾਈਆਂ ਇਤਿਹਾਸ ਜੱਗ ਤੇ ਦੇਸ ਲਈ ਜੋ ਕਰ ਗਿਆ ਵੇ। ਦਊਗਾ ਗਵਾਈਆਂ ਇਤਿਹਾਸ ਜੱਗ ਤੇ ਵੀ ਦੇਸ ਲਈ ਜੋ ਕਰ ਗਿਆ। ਆਪਣੀ ਸ਼ਹੀਦੀ ਕੁਰਬਾਨ ਕਰਕੇ ਤੇ ਨਾਂ ਉੱਚਾ ਕਰ ਗਿਆ। ਰਹਿੰਦੀ ਦੁਨੀਆ ਵੀ ਤੱਕ ਸ਼ੇਰ ਦੀਆਂ ਲੋਕੀ ਵਾਰਾਂ ਗਾਉਂਦੇ ਰਹਿਣਗੇ। ਰਹਿੰਦੀ ਦੁਨੀਆ ਵੀ ਤੱਕ ਸ਼ੇਰ ਦੀਆਂ ਲੋਕੀ ਵਾਰਾਂ ਗਾਉਂਦੇ ਰਹਿਣਗੇ। ਸ਼ਹੀਦਾਂ ਦੀਆਂ ਯਾਦਾਂ ਵਿੱਚ ਰਲ ਮਿਲ ਕੇ ਤੇ ਮੇਲੇ ਲਾਉਂਦੇ ਰਹਿਣਗੇ। ਜੱਲਿਆਂ ਵਾਲੇ ਬਾਗ ਦਾ ਉਹ ਲੈ ਕੇ ਬਦਲਾ ਸੀ ਫਰਜ਼ ਨਿਭਾ ਗਿਆ। ਜੱਲਿਆਂ ਵਾਲੇ ਬਾਗ ਦਾ ਉਹ ਲੈ ਕੇ ਬਦਲਾ ਸੀ ਫਰਜ਼ ਨਿਭਾ ਗਿਆ। ਕਹੇ ਫੇਰ ਦੀਵਾਲੀ ਆ ਵੀ ਜਿੰਦ ਕੌਮ ਦੇ ਵੀ ਕਹਿੰਦੇ ਲੇਖੇ ਲਾ ਗਿਆ। ਕਹਿੰਦੇ ਗੋਰਿਆਂ ਮੁਕੱਦਮਾ ਕਰਿਆ, ਕਹਿੰਦੇ ਗੋਰਿਆਂ ਗੋਰਿਆਂ ਮੁਕੱਦਮਾ ਕਰਿਆ ਭਗਤ ਸਿੰਘ ਸੂਰਮੇ ਤੇ ਦਫਾ ਲਾ ਕੇ, ਲਾ ਕੇ ਵੀ ਤਿੰਨ ਸੌ ਦੋ ਦੀ ਤੇ ਫਾਂਸੀ ਵਾਲੀ ਸਜ਼ਾ ਕਰਤੀ ਗੋਰੇ ਜੱਜ ਨੇ। ਜੱਜ ਨੇ ਸੁਣਾ ਦਿੱਤਾ ਫੈਸਲਾ, ਕੂਰ ਕੂਰ ਬੋਲੇ ਸੂਰਮਾ ਮੱਖਣਾ ਮੱਖਣਾ, ਦੇਸ਼ ਨੂੰ ਪਿਆਰਾ ਜਿੰਦ ਤੋਂ ਅਸੀਂ ਰੱਖਣਾ। ਮੁਲਾਕਾਤ ਨੂੰ ਜਦੋਂ ਮਾਂ ਆਈ ਬਈ, ਮੁਲਾਕਾਤ ਨੂੰ ਮੁਲਾਕਾਤ ਨੂੰ ਜਦੋਂ ਮਾਂ ਆਈ, ਅੱਖੀਆਂ 'ਚ ਪਾਣੀ ਆ ਗਿਆ ਦੇਖ ਮਾਂ ਦੇ। ਮਾਂ ਨੂੰ ਭਗਤ ਸਿੰਘ ਬੋਲਦਾ ਕਿਹੜੀ ਗੱਲ ਹੰਝੂ ਗੇਰਦੀ, ਰੱਖ ਹੌਸਲਾ ਹੌਸਲਾ ਦਿਲਾਂ ਦਾ ਪੁੱਤ ਅੰਮੀਏ ਥਾਪੀ ਦੇ ਭਗਤ ਸਿੰਘ ਨੂੰ ਬੋਲ ਕੇ ਬੋਲ ਕੇ ਦੇਸ਼ ਨੂੰ ਆਜ਼ਾਦ ਕਰਨਾ ਖੂਨ ਡੋਲ ਕੇ।
ਹੱਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ ਬਈ, ਹੱਕ ਪੈ ਗਈ, ਹੱਕ ਪੈ ਗਈ ਕਿਸ਼ਨ ਸਿੰਘ ਬਾਪ ਨੂੰ, ਛਾਤੀ ਨਾਲ ਲਾ ਕੇ ਮੱਥਾ ਚੁੰਮਿਆ ਢੋਲ ਜਾਈ ਨਾ।
ਹੂੰ
ਲੜ ਲਿਆ ਲਾਹੌਰ ਜੇਲ੍ਹ ਵਿੱਚ ਜਿੱਥੇ ਤੇਰਾ ਸੀ, ਤੇਰਾ ਸੀ ਅਜੀਤ ਸਿੰਘ ਚਾਚਾ ਦੇਸ਼ ਲਈ ਸ਼ਹੀਦ ਹੋ ਗਿਆ। ਹੱਸ ਕੇ ਹੱਸ ਕੇ ਕੌਮ ਲਈ ਕਿੰਜ ਮਰਨਾ ਗਿਆ ਦੱਸ ਕੇ। ਕਾਂਟੀ ਵੱਜ ਗਈ ਮੁਲਾਕਾਤ ਟੁੱਟ ਗਈ ਵੀ, ਕਾਂਟੀ ਵੱਜ ਗਈ, ਕਾਂਟੀ ਵੱਜ ਗਈ ਮੁਲਾਕਾਤ ਟੁੱਟ ਗਈ।
ਹਾਂ
ਕੱਢ ਲਿਆ ਕੋਠੜੀ ਚੋਂ ਭਗਤ ਸਿੰਘ ਨੂੰ, ਸਿੰਘ ਨੂੰ ਲਾ ਲਿਆ ਮੂਹਰੇ ਗੋਰਿਆਂ ਦੀ ਗਾਰਦ ਨੇ।
ਹੂੰ
ਜਦ ਸ਼ੇਰ ਨੇ ਸ਼ੇਰ ਨੇ ਮਾਰਿਆ ਨਾਰਾ ਇਨਕਲਾਬ ਜਿੰਦਾਬਾਦ ਦਾ, ਓਏ ਫਾਂਸੀ ਦੇਤਾ ਦੇਤਾ ਭਗਤ ਸਿੰਘ ਸੂਰਮਾ ਮਰ ਜਾਏ ਫਾਂਸੀ ਦੇਣ ਆਵੇ ਰਾਣਾ, ਰਾਣਾ ਵਰਤ ਥਰੀਕੇ ਵਾਲਿਆ ਵੇ ਗਿਆ ਫਾਣਾ।
ਹੂੰ ਵਾਹ,
ਲਗਾਤਾਰ ਹੈ ਨਾ, ਵਧੀਆ ਲਗਾਤਾਰ ਚੱਲ।
ਲਗਾਤਾਰ ਸਾਰੇ ਹੀ ਗਾਣੇ ਯਾਦ ਨੇ, ਸਾਰੇ ਹੀ ਕਿੱਸੇ ਯਾਦ ਨੇ।
ਹਾਂ, ਇਹ ਸਾਰੇ ਜਿਵੇਂ ਹੁਣ ਆਪਾਂ ਮੋਦੀ ਦੇ, ਆਪਾਂ ਇੱਕ ਦੋ ਮੈਂ ਮੋਦੀ ਦਾ ਬੋਲਿਆ ਤੇ ਮੋਦੀ ਦਾ ਵੀ ਤੁਹਾਨੂੰ ਸੁਣਾ ਦਿੰਦੇ ਆ।
ਹਾਂ,
ਉੱਥੇ ਆਪਣਾ ਕਿਸਾਨ ਮੋਰਚੇ ਤੇ ਉੱਥੇ ਮੋਦੀ ਦਾ ਜ਼ਿਆਦਾ ਬੋਲਦਾ ਰਿਹਾ ਕਿ ਉੱਥੇ ਉਹਨੂੰ ਜ਼ਿਆਦਾ ਉਹਨਾਂ ਨੇ ਪ੍ਰਮੋਟ ਕਰਿਆ, ਕਹਿੰਦੇ ਮੋਦੀ ਦਾ ਵਧੀਆ।
ਕਿਸਾਨ ਮੋਰਚੇ ਦੇ ਗਏ। ਹਾਂ, ਪਰ ਪਰ ਮੈਂ ਇੱਕ ਇੱਕ ਸਵਾਲ ਕਰੂੰਗਾ ਤੁਹਾਡੇ ਤੋਂ ਵੀ ਸਾਰਾ ਦਿਨ ਇੱਥੇ ਖੜੇ ਰਹਿੰਦੇ ਆ, ਗਰਮੀ 'ਚ ਖੜੇ ਰਹਿੰਦੇ ਆ, ਪਰ ਪਰ ਗਾਉਣ ਵਾਲਾ ਕੀੜਾ ਹਜੇ ਵੀ ਉਵੇਂ ਹੀ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ, ਬੜੀ ਗੱਲ। ਇਹ ਅੰਦਰੋਂ ਹੀ ਕੋਈ ਦਿਲਚਸਪੀ ਹੁੰਦੀ ਹੈ, ਅੰਦਰ ਸ਼ੌਕ ਹੁੰਦਾ ਕਈ, ਜਿਵੇਂ ਮਤਲਬ ਸ਼ੌਕ ਕੋਈ ਵੀ ਕੰਮ ਕਰਨਾ ਹੋਵੇ ਆਪਾਂ, ਉਹ ਸ਼ੌਕ ਦੇ ਬਗੈਰ ਨਹੀਂ ਹੁੰਦਾ।
ਹਾਂ ਹਾਂ
ਹੁਣ ਆਹ ਜਿਹੜੀ ਮੈਂ ਕੰਮ ਆਪਣਾ ਗਾਰਡ ਦਾ ਵੀ ਕੰਮ ਕਰ ਰਿਹਾ, ਇਹ ਵੀ ਮੇਰਾ ਇੱਕ ਸ਼ੌਕ ਆ।
ਹਾਂ,
ਜ਼ਿਆਦਾ ਕਿ ਮੁੰਡੇ ਨੇ ਕੰਮ ਤਾਂ ਸਾਂਭ ਲਿਆ ਸਾਰਾ ਹੈ ਨਾ, ਅਤੇ ਇਹ ਮੇਰਾ ਸ਼ੌਕ ਆ।
ਸਾਂਭ ਬਿਲਕੁਲ
ਹੁਣ ਮੈਂ ਇੱਥੇ ਵੀ ਮਤਲਬ ਸੋਲਾਂ ਸੋਲਾਂ ਘੰਟੇ ਡਿਊਟੀ ਮੈਂ ਉਰੇ ਕਰਦਾ, ਸੋਲਾਂ ਤੱਕ, ਜਿਵੇਂ ਹੁਣ ਸੋਲਾਂ ਘੰਟੇ ਦੋ ਤੋਂ ਲੈ ਕੇ ਸਵੇਰ ਦੇ ਛੇ ਤੱਕ ਮੈਂ ਡਬਲ ਡਿਊਟੀ ਵੀ ਇੱਥੇ ਕਰਦਾ ਰਿਹਾ।
ਲਗਾਤਾਰ। ਹਾਂ
ਇਹ ਵੀ ਮੇਰਾ ਸ਼ੌਕ ਹੀ ਆ, ਹੈ ਨਾ ਜੀ।
ਹਾਂ ਹਾਂ, ਤੇ ਅੱਕ ਦਾ ਥੱਕਦਾ ਨਹੀਂ ਸਰੀਰ।
ਜਿਵੇਂ ਕਿ ਨਾ ਜੀ ਕੋਈ, ਮੈਂ ਕਹਿੰਦਾ ਪਤਾ ਨਹੀਂ ਲੱਗਦਾ। ਜਿਵੇਂ ਹੁਣ ਮੰਨ ਲਓ ਮੇਰੀ ਉਮਰ ਤਕਰੀਬਨ ਤਰੇਹਠ ਚੌਂਹਠ ਸਾਲ ਹੋ ਗਈ ਹੈ ਜੀ, ਉੱਨੀ ਸੌ ਇਕਾਹਠ ਕਾ ਮੇਰਾ ਜਨਮ ਆ, ਅਤੇ ਮੈਨੂੰ ਐਂ ਲੱਗਦਾ ਵੀ ਮੇਰੀ ਪੱਚੀ ਤੀਹ ਸਾਲ ਉਮਰ ਆ।
ਹਾਂ ਹਾਂ ਹਾਂ,
ਹੁਣ ਤੁਹਾਨੂੰ ਮੈਂ ਸਾਈਕਲ ਚਲਾ ਕੇ ਦਿਖਾਊਂਗਾ, ਤੁਸੀਂ ਮੇਰੇ ਸਾਈਕਲ ਦੀ ਜ਼ਰੂਰ ਲਿਓ ਵੀ ਇਹ ਦੇਖੋ ਵੀ ਬਾਬਾ ਸਾਈਕਲ 'ਤੇ ਜਾ ਰਿਹਾ ਯਾਰ।
ਜਵਾਨ ਆਵੇ। ਹੂੰ ਹਾਂ,
ਤੁਸੀਂ ਮੋਟਰਸਾਈਕਲ 'ਤੇ ਇੰਨੇ ਐਕਸੀਡੈਂਟ ਹੁੰਦੇ ਹੈ ਨਾ, ਇਹ ਬੱਚਿਆਂ ਦੇ ਕਿੰਨੇ ਐਕਸੀਡੈਂਟ ਹੋ ਜਾਂਦੇ ਆ।
ਚਲੋ ਤੁਹਾਡੀ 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 ਸਿਹਤ ਤੋਂ ਤਾਂ ਦਰਸ਼ਕਾਂ ਨੇ ਅੰਦਾਜ਼ਾ ਲਾ ਹੀ ਲਿਆ ਹੋਵੇਗਾ, ਪਰ ਜੇ ਮੈਂ ਗੱਲ ਕਰਾਂ ਵੀ ਅੱਜ ਕੱਲ੍ਹ ਦੇ ਗਾਉਣ ਵਾਲਿਆਂ ਨਾਲ ਕਿਵੇਂ, ਉਹ ਅੱਜ ਕੱਲ੍ਹ ਦੇ ਗਾਣੇ ਵੀ ਸੁਣੇ ਹੋਣਗੇ ਤੁਸੀਂ, ਅੱਜ ਕੱਲ੍ਹ ਦੇ ਕਲਾਕਾਰ ਵੀ ਵੇਖੇ ਹੋਣਗੇ, ਕਿਵੇਂ ਆ ਪਹਿਲਾਂ ਵਾਲੇ ਗਾਣਿਆਂ ਨਾਲੋਂ ਹੁਣ?
ਹਾਂਜੀ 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 ਹਾਂ, ਸਾਰੇ ਸੁਣਦੇ ਆ ਸਭ ਨੂੰ, ਪਰ ਮੈਨੂੰ ਮੈਨੂੰ ਚੰਗੇ ਨਹੀਂ ਲੱਗਦੇ ਜਿੰਨੇ ਜਿਹੜੇ ਮੈਨੂੰ ਜਿਹੜਾ ਧਾਰਮਿਕ, ਇਹ ਧਾਰਮਿਕ ਹੋਣ। ਇਹ ਜਿਹੜੇ ਅੱਜ ਕੱਲ੍ਹ ਜਿਹੜੇ ਕਲਾਕਾਰ ਆ, ਦੋ ਤਿੰਨ ਦਿਨ ਲੋਕ ਸੁਣਦੇ ਇਹਨਾਂ ਨੂੰ, ਇਸ ਤੋਂ ਵੱਧ ਸੁਣਦਾ ਕੋਈ ਨਹੀਂ। ਆਹ ਦੇਖ ਲਓ ਹੁਣ kuldeep manak ਦੀ, ਮੈਂ ਜੇ ਸੁਣਿਆ, ਮੈਨੂੰ ਸੁਣਿਆ ਅਤੇ ਤੁਹਾਡੇ ਮੈਂ ਮੈਂ ਮੂੰਹ ਜ਼ਬਾਨੀ ਤੁਹਾਨੂੰ ਸੁਣਾ ਦਿੱਤਾ।
ਹਾਂ
ਜੇ ਸੁਣਿਆ ਉਹਨਾਂ ਨੂੰ, ਉਹ ਚੰਗੇ ਸੀਗੇ ਨਾ।
ਹਾਂ,
ਜੇ ਕੋਈ ਚੰਗਾ ਆਪਾਂ ਕੁਛ ਵੀ ਚੰਗਾ ਆਪਾਂ ਉਹਨੂੰ।
ਤੇ ਅੱਜ ਵਾਲੇ?
ਹਾਂ, ਅੱਜ ਵਾਲੇ ਆਹ ਤਾਂ ਬਸ ਚਾਰ ਕੁ ਦਿਨ ਦਾ ਮੇਲਾ, ਫੇਰ ਇਹਨਾਂ ਕੋਈ ਸੁਣਦਾ ਨਹੀਂ ਹੈਗਾ। ਫੇਰ ਕਹਿੰਦਾ ਨਵਾਂ ਉਹ ਐ ਨਹੀਂ ਚੱਲਦੀ, ਫੇਸਬੁੱਕ ਐਂ ਚੱਲਦੀ, ਉਹ ਕੱਢੀ ਜਾਂਦੇ ਕੱਢੀ ਜਾਂਦੇ।
ਹਾਂ ਹਾਂ, ਫੇਸਬੁੱਕ ਆਏ ਆਈ ਬੰਦੇ ਨੇ।
ਇਹਨਾਂ ਨੂੰ ਇਹਨਾਂ ਨੂੰ ਨਹੀਂ ਕੱਢਣਗੇ ਆਹ ਜਿਹੜੇ, ਇਹਨਾਂ ਨੂੰ ਨਹੀਂ ਕੱਢਦਾ ਕੋਈ।
ਹਾਂ, ਬਿਲਕੁਲ ਸਹੀ।
ਇਹਨਾਂ ਨਾਲ ਧਿਆਨ ਨਾਲ ਸੁਣਦਾ ਵੀ ਯਾਰ ਇਹ ਇਹਦੇ ਕੁਛ ਹੈ, ਕੋਈ ਲੌਜਿਕ ਹੈ ਹੈ ਸਦਾ ਬਾਰਾ।
ਇਹ ਸਦਾਬਹਾਰ ਆ ਕਿੱਸੇ।
ਨਾਲੇ ਇਹਦੇ ਇਹਦੇ ਵਿੱਚ ਹੋਰਾਂ ਨੂੰ ਵੀ ਦਿਲ ਪ੍ਰੇਰਨਾ ਮਿਲੇਗੀ ਅਤੇ ਨਾਲੇ ਹਰ ਜਿਹੜੇ ਜਵਾਕ ਨਸ਼ੇ 'ਚ ਪਏ ਵੇ ਆ ਜਾਂ ਕੋਈ ਕਿਸੇ ਤਰ੍ਹਾਂ, ਉਹ ਸਾਰੇ ਇਸ ਪਾਸੇ ਨੂੰ ਮਤਲਬ ਉਹਨਾਂ ਨੂੰ ਸ਼ੌਂਕ ਹੋਏਗਾ।
ਜਦੋਂ ਜਦੋਂ ਤੁਸੀਂ gurmeet singh ਜੀ ਜਦੋਂ ਆਪ ਵਾਰ ਗਾਉਣੇ ਆ ਤੇ ਫਿਰ ਅੰਦਰ ਐ ਜੋਸ਼ ਆਉਂਦਾ?
ਹਾਂਜੀ ਹਾਂਜੀ ਹਾਂ, ਪੂਰਾ ਜਿਵੇਂ ਮਤਲਬ ਵੀ ਗੁਰੂ ਕਿਰਪਾ ਕਰੀ ਵੀ ਜਿਵੇਂ ਵੀ ਅੰਦਰ ਹੀ ਮਤਲਬ ਨਾ ਇੱਕ ਜਿਵੇਂ ਬਿਜਲੀ ਦਾ ਇੱਕ ਕਰੰਟ ਹੁੰਦਾ ਇਨਸਾਨ ਦੇ ਅੰਦਰ, ਇੱਕ ਕਰੰਟ ਹੁੰਦਾ ਇਨਸਾਨ ਦੇ ਅੰਦਰ, ਇੱਕ ਕਰੰਟ ਹੁੰਦਾ ਹਰ ਇਨਸਾਨ 'ਚ ਕਰੰਟ ਹੁੰਦਾ, ਉਹਨੂੰ ਜਗਾਉਣਾ ਉਹਦਾ ਕੰਮ ਆ।
ਹਰ ਇਨਸਾਨ 'ਚ ਕਰੰਟ। ਹਾਂ
ਉਹਨੇ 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 ਜਿਵੇਂ ਮਰਜ਼ੀ ਉਹਦੀ ਮਰਜ਼ੀ ਆਪਣੀ ਹੈ ਨਾ, ਜਗਾਉਣਾ ਨਹੀਂ ਜਗਾਉਣਾ।
ਹਾਂ
ਹੁਣ ਕਹਿੰਦੇ ਆਪਾਂ ਕਈਆਂ ਦੀ ਜ਼ਮੀਰ ਮਰ ਗਈ ਹੈ ਨਾ, ਕਹਿੰਦੇ ਆਪਾਂ ਵੀ ਯਾਰ ਤੇਰੀ ਜ਼ਮੀਰ ਮਰ ਗਈ ਯਾਰ, ਹੈ ਨਾ।
ਹਾਂ, ਉਹ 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 ਕਰੰਟ ਮਰ ਗਿਆ। ਹਾਂ
ਜੇ ਬੰਦਾ ਕਹਿੰਦਾ ਵੀ ਜੇ ਕੋਈ ਗਾਲ ਕੱਢਦੇ ਹੈ ਨਾ, ਫਿਰ ਜ਼ਮੀਰ ਜਾਗ ਜਾਂਦੀ ਹੈ ਨਾ।
ਹੂੰ ਬਿਲਕੁਲ, ਹਾਂ ਬਿਲਕੁਲ ਸਹੀ।
ਜੇ ਅਗਲਾ ਕਹਿੰਦਾ ਮੈਨੂੰ ਗਾਲ ਕੱਢਤੇ ਨਾ, ਅਗਲਾ ਕਈ ਵਾਰੀ ਉਹਨੂੰ ਗਲ 'ਤੇ ਫੜ ਲੈਂਦਾ ਹੈ ਨਾ, ਮੈਨੂੰ ਗਾਲ ਕਿਉਂ ਕੱਢੀ।
ਹੁਣ ਵਾਲੇ ਕਲਾਕਾਰਾਂ ਦੀ ਤੁਹਾਨੂੰ ਕੀ ਲੱਗਦਾ, ਜ਼ਮੀਰ ਜਾਗਦੀ ਹੈ ਕਿ ਮਰ ਗਈ?
ਇਹ ਕਲਾਕਾਰਾਂ ਹੁਣ ਮੈਂ ਹੁਣ ਇਹਨੂੰ ਕੁਛ ਕਹਿ ਹੀ ਨਹੀਂ ਸਕਦਾ, ਇਹਨਾਂ ਨੂੰ, ਇਹਨਾਂ ਬਾਰੇ ਮੈਂ ਕੁਛ ਕਹਿ ਨਹੀਂ ਸਕਦਾ।
ਹਾਂ
ਹੁਣ ਜਿਵੇਂ ਗੰਦੇ ਮੰਦੇ ਗੀਤ ਆ, ਇਹ ਘਰ 'ਚ ਆਪਾਂ ਸੁਣ ਨਹੀਂ ਸਕਦੇ।
ਬਿਲਕੁਲ।
ਮੇਰੀ ਤਾਂ ਜੇ ਮੈਂ ਕਲਾਕਾਰ ਪਹਿਲਾਂ ਨੰਬਰ ਤਾਂ ਮੈਂ ਬਣਿਆ ਨਹੀਂ, ਜੇ ਮੈਂ ਕਲਾਕਾਰ ਬਣ ਵੀ ਗਿਆ ਤੇ ਮੈਂ ਇਹੋ ਜਿਹੇ ਗੰਦੇ ਮੰਦੇ ਗੀਤ ਕਦੇ ਮੈਂ ਗਾਏ ਨਹੀਂ। ਮੈਨੂੰ ਘੱਟੋ ਘੱਟ ਸਾਲ ਡੇਢ ਸਾਲ ਤਾਂ ਇਹਨਾਂ ਨਾਲ ਹੋ ਗਿਆ। ਅਤੇ ਮੈਂ ਇਹੀ ਮਤਲਬ ਜਿੰਨੇ ਵੀ ਪ੍ਰੇਰਨਾ ਇਹੀ ਆ ਵੀ ਜਿਹੜੇ ਸੁਣਨ ਵਾਲੇ ਬੱਚੇ ਆ ਜਾਂ ਪੀੜ੍ਹੀਆਂ ਆਉਣ ਵਾਲੀ ਸਮੇਂ ਗਏ, ਸਾਰੇ ਇਸ ਪਾਸੇ ਨੂੰ ਮਤਲਬ ਨਾ ਇੱਧਰ ਨੂੰ ਜ਼ਿਆਦਾ ਦਿਲਚਸਪੀ ਹੋਏ, ਨਾ ਕਿ ਗੰਦੇ ਮੰਦੇ ਗੀਤ ਸੁਣ ਕੇ।
ਹਾਂ,
ਇਹਨਾਂ ਮੈਂ ਕੱਖ ਨਹੀਂ ਰੱਖਿਆ ਵਾ, ਇਹਦਾ ਦੋ ਦਿਨ ਕਾ ਸੁਣ ਕੇ ਤੀਜੇ ਦਿਨ ਅਗਲਾ ਤਮਾਸ਼ਾ, ਇਹਦੇ ਕੁਛ ਹੈ ਨਹੀਂ, ਲੌਜਿਕ ਨਹੀਂ ਹੈ।
ਇਹ ਤਮਾਸ਼ਾ, ਲੌਜਿਕ ਨਹੀਂ ਹੈ। ਬਹੁਤ ਧੰਨਵਾਦ gurmeet singh ਜੀ, ਬਹੁਤ ਚੰਗਾ ਲੱਗਿਆ।
ਹਾਂਜੀ,
ਸੋ ਦੋਸਤੋ, ਤੁਸੀਂ ਬਹੁਤ ਰੀਲਾਂ ਨੂੰ ਸ਼ੇਅਰ ਕਰਦੇ ਹੋ, ਬਹੁਤ ਮਾੜੇ ਬੰਦਿਆਂ ਨੂੰ ਵੀ ਪ੍ਰਮੋਟ ਕਰ ਦਿੰਦੇ ਹੋ, ਪਰ ਜੇ ਤੁਸੀਂ ਕਲਾ ਨੂੰ ਪ੍ਰਮੋਟ ਕਰਨਾ, ਜੇ ਤੁਸੀਂ ਕਲਾਕਾਰ ਦੇਖਣਾ, ਤਾਂ ਇੱਕ ਵਾਰ gurmeet singh ਹੁਣਾਂ ਦੇ ਜਿਹੜੇ ਗਾਏ ਕਿੱਸੇ ਆ, ਵਾਰਾਂ ਗਾਈਆਂ, ਉਹਨਾਂ ਨੂੰ ਜ਼ਰੂਰ ਸੁਣੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ gurmeet singh ਨੂੰ ਹਰ ਬੰਦਾ ਸੁਣ ਸਕੇ।
ਅਸੀਂ ਸਾਰੇ ਸੁਣਾ ਦਿੰਦੇ, ਸਾਰੇ ਜਿੰਨੇ ਵੀ ਅਸੀਂ ਸੁਣਾ ਸਾਰੇ ਦਿੰਦੇ ਹਾਂ, ਪਰ ਉਹਦੇ ਵਿੱਚ ਲੌਜਿਕ ਨਹੀਂ ਹੈਗਾ।
ਹਾਂ, ਲੌਜਿਕ ਨਹੀਂ ਹੈ।
ਸੁਣਾਉਣ ਦਾ ਉਹਦਾ ਕਿਆ ਫਾਇਦਾ। ਹੁਣ ਜਿਵੇਂ ਮਾਨਕ ਜੀ ਨੇ ਗਾਇਆ ਤਾਂ ਕਹਿੰਦਾ ਉਹ ਮਤਲਬ ਕਰ ਲਿਓ ਤੁਸੀਂ ਵਿੱਚ ਐਡ ਕਰ ਲਿਓ ਇਹਨੂੰ।
ਹਾਂ ਜੀ, ਹਾਂਜੀ।
ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਮਾਂ ਬਿਨਾਂ ਕੋਈ ਨਾ ਚੁੱਪ ਕਰਾਉਂਦਾ, ਰੋਂਦਾ ਨੂੰ ਨਾ ਚੁੱਪ ਕਰਾਉਂਦਾ, ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ, ਹੋਰ ਕੋਈ ਨਾ ਫੜਦਾ ਬਾਂਹ ਦੁਨੀਆ ਵਾਲਿਓ।
ਹਾਂ, ਬਾਹ ਦੁਨੀਆ,
ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ। ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਹੈ ਦੂਜਾ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਹੈ ਦੂਜਾ। ਜੇ ਸੁਣੇ ਦੁੱਖ ਤਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ।
ਵਾਹ, ਛਾਂ ਦੁਨੀਆ ਵਾਲਿਓ,
ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ, ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਹੈ ਪੈਂਦੀ, ਪਾਉਂਦੀ ਸੁੱਕੀ ਥਾਂ ਦੁਨੀਆ ਵਾਲਿਓ।
ਵਾਹ, ਥਾਂ ਦੁਨੀਆ,
ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ, ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ।
ਹਾਏ ਹਾਏ,
ਰੱਬਾ ਦੇਵ ਕਰੇ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਸਿਰ ਤੇ ਉੱਠਦੀ ਛਾਂ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਹੋ ਮਾਂ ਹੈ ਠੰਡੜੀ ਛਾਂ ਦੁਨੀਆ ਵਾਲਿਓ।
ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਿਆ।
ਇੱਕ ਆਵਾਜ਼ ਵਧੀਆ ਲੱਗੀ, ਚੰਗਾ ਲੱਗਿਆ। ਜੇ ਚੰਗਾ ਲੱਗਿਆ ਸਾਰਾ ਸ਼ੇਅਰ ਕਰਨਾ, ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂ ਹਾਂ
ਵਧੀਆ। ਹੋਰ ਮੈਂ ਆਪਣਾ ਹੁਣ ਪੰਦਰਾਂ ਤਰੀਕ ਨੂੰ ਆਪਣਾ ਸਿੱਧੂ ਬਾਰਡਰ 'ਤੇ ਉੱਥੇ ਜਾ ਕੇ ਕਈ ਗੀਤ ਮੈਂ ਨਵੇਂ ਵੀ ਹੁਣ ਆਪਣਾ ਟਰੈਕਟਰ ਦਾ ਇੱਕ ਗੀਤ ਬਣਾਇਆ ਨਵਾਂ, ਜਿਵੇਂ kuldeep manak ਜੀ ਨੇ ਇੱਕ ਗੀਤ ਬਣਾਇਆ ਸੀ ਨਾ, ਯਾਦਾਂ ਦਾ ਟਰੱਕ ਬੱਲੀਏ, ਉਹਦੀ ਥਾਂ 'ਤੇ ਮੈਂ ਯਾਦਾਂ ਦਾ ਟਰੈਕਟਰ ਬੱਲੀਏ, ਕਿਸਾਨਾਂ ਦਾ ਟਰੈਕਟਰ ਬੱਲੀਏ, ਉਹ ਗੀਤ ਮੈਂ ਤਿਆਰ ਕਰ ਰਿਹਾ, ਕਿਸਾਨਾਂ ਦਾ ਟਰੈਕਟਰ ਬੱਲੀਏ।
ਹਾਂ। ਹਾਂ। ਹਾਂ ਹਾਂ,
ਅਤੇ ਉਹ ਗੀਤ ਮੈਂ ਤਿਆਰ ਕਰਕੇ ਸ਼ੰਭੂ ਬਾਰਡਰ 'ਤੇ ਟਰੈਕਟਰ ਵਾਲੀ ਜਿੱਦਣ ਰੈਲੀ ਹੋਏਗੀ ਉੱਦਣ ਮੈਂ ਉੱਥੇ ਲਾਂਚ ਕਰਾਂਗਾ ਇਹਨੂੰ ਗਾਣਾ।
ਬਹੁਤ ਧੰਨਵਾਦ, ਬਹੁਤ ਮਿਹਰਬਾਨੀ।
ਉਹ ਮੈਂ ਆਪ ਲਿਖਿਆ ਗਾਣਾ, ਯਾਨੀ ਕਿ ਟਰੱਕ ਤੋਂ ਟਰੈਕਟਰ ਬਣਾਤਾ ਕਿਸਾਨਾਂ ਦਾ।
ਹਾਂ, ਬਹੁਤ ਧੰਨਵਾਦ ਜੀ,
ਠੀਕ ਹੈ ਜੀ, ਉਹਨੂੰ ਵੀ ਜ਼ਰੂਰ ਅਪਲੋਡ ਕਰਨਾ।
ਬਹੁਤ ਧੰਨਵਾਦ gurmeet singh ਜੀ, ਮਿਹਰਬਾਨੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਹੋਰ ਚਾਹ ਪਾਣੀ ਸੇਵਾ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡੇ ਦਰਸ਼ਨ ਹੋ ਗਏ।
ਮੈਂ ਕਹਿੰਦਾ ਬਹੁਤ ਸ਼ੁਕਰੀਆ।